Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਨਾਭਾ ਜੇਲ੍ਹ ਤੋਂ ਬਾਹਰ ਆਏ ਬਿਕਰਮ ਮਜੀਠੀਆ, ਮੁੱਖ ਮੰਤਰੀ Bhagwant Mann ਨੂੰ ਸ਼ਰੇਆਮ ਕਹੀਆਂ ਵੱਡੀ ਗੱਲਾਂ। CM Bhagwant Mann ਨੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਕੱਸਿਆ ਤੰਜ, ਕਿਹਾ ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਰੱਬ ਬਣ ਜਾਣ। ਬਿਕਰਮ ਮਜੀਠੀਆ ਦੇ ਜੇਲ੍ਹ ਤੋਂ ਰਿਹਾਅ ਹੋਣ ਤੇ ਬੋਲੇ ਸੁਖਬੀਰ ਸਿੰਘ ਬਾਦਲ, ਕਿਹਾ ਮਾਨ ਸਰਕਾਰ ਦੀਆਂ ਧੱਕੇਸ਼ਾਹੀਆਂ ਦੀ ਖੁੱਲ੍ਹੀ ਪੋਲ। ਨਵਜੋਤ ਕੌਰ ਸਿੱਧੂ ਦਾ ਰਾਜਾ ਵੜਿੰਗ ਨੂੰ ਠੋਕਵਾਂ ਜਵਾਬ, ਕਿਹਾ ਮੈਂ ਨਹੀਂ ਤੁਸੀਂ ਹੋ ਮਾਨਸਿਕ ਬਿਮਾਰ, ਇਲਾਜ ਦੀ ਲੋੜ ਹੈ ਤੁਹਾਨੂੰ। ਬਿਕਰਮ ਮਜੀਠੀਆ ਨੂੰ ਮਿਲ ਕੇ ਬੋਲੀ ਭੈਣ ਹਰਸਿਮਰਤ ਕੌਰ ਬਾਦਲ, ਕਿਹਾ ਭਗਵੰਤ ਮਾਨ ਦੇ ਝੂਠ ਹੋਏ ਬੇਨਕਾਬ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਦੇ ਹੱਕ 'ਚ ਆਏ ਰਵਨੀਤ ਬਿੱਟੂ, ਕਿਹਾ ਭਗਵੰਤ ਮਾਨ ਕਰ ਰਹੇ ਨੇ ਹੱਦ ਪਾਰ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, ਸੰਘਣੀ ਧੁੰਦ ਨੂੰ ਲੈ ਕੇ ਅਲਰਟ ਹੋਇਆ ਜਾਰੀ। ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤੇ ਬੋਲੇ ਸੁਖਪਾਲ ਸਿੰਘ ਖਹਿਰਾ, ਕਿਹਾ ਡੇਰਾ ਬਿਆਸ ਮੁਖੀ ਅਤੇ ਸੰਗਤ ਤੋਂ ਮੁਆਫੀ ਮੰਗੇ ਭਗਵੰਤ ਮਾਨ। ਪੰਜਾਬ ਸਰਕਾਰ ਨੇ ਰੱਦ ਕੀਤੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੀ ਬੇਨਤੀ, ਸੰਸਦੀ ਸੈਸ਼ਨ 'ਚ ਸ਼ਾਮਿਲ ਹੋਣ ਲਈ ਕੀਤੀ ਸੀ ਅਪੀਲ। ਬਿਕਰਮ ਮਜੀਠੀਆ ਦੇ ਬਾਹਰ ਆਉਣ ਤੇ ਗਰਜੀ ਘਰਵਾਲੀ ਗਨੀਵ ਕੌਰ ਮਜੀਠੀਆ, ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਲੋਕ ਸਭਾ 'ਚ ਹੰਗਾਮੇ ਕਾਰਨ 8 ਕਾਂਗਰਸੀ ਸੰਸਦ ਮੈਂਬਰ ਮੁਅੱਤਲ, ਰਾਹੁਲ ਗਾਂਧੀ ਦੇ ਭਾਸ਼ਣ ਤੇ ਹੋਇਆ ਹੰਗਾਮਾ। ਪੰਜਾਬ ਸਰਕਾਰ ਨੂੰ ਵੱਡਾ ਝਟਕਾ, ਪੰਜਾਬ 'ਚ 100 ਤੋਂ ਵੱਧ ਨਗਰ ਨਿਗਮ ਚੋਣਾਂ ਤੇ ਲੱਗੀ ਰੋਕ। ਹਾਈ ਕੋਰਟ ਤੋਂ ਬਿਕਰਮ ਮਜੀਠੀਆ ਬਾਰੇ ਆਈ ਵੱਡੀ ਖਬਰ, 10,000 ਰੁਪਏ ਦਾ ਲਾਇਆ ਜੁਰਮਾਨਾ। ਪੰਜਾਬ 'ਚ ਕਿਸਾਨਾਂ ਦਾ 5 ਤਰੀਕ ਨੂੰ ਲੈ ਕੇ ਵੱਡਾ ਐਲਾਨ, ਇੱਕ ਦਿਨ ਲਈ ਕੀਤਾ ਜਾਵੇਗਾ ਵਿਰੋਧ ਪ੍ਰਦਰਸ਼ਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਨਾਭਾ ਜੇਲ੍ਹ ਤੋਂ ਬਾਹਰ ਆ ਗਏ ਹਨ। ਜੇਲ੍ਹ ਦੇ ਬਾਹਰ ਵੱਡੀ ਗਿਣਤੀ 'ਚ ਪਹੁੰਚੇ ਬਿਕਰਮ ਮਜੀਠੀਆ ਦੇ ਸਮਰਥਕਾਂ ਵੱਲੋਂ ਉਹਨਾਂ ਦਾ ਪੂਰੇ ਜ਼ੋਰ-ਸ਼ੋਰ ਨਾਲ ਸਵਾਗਤ ਕੀਤਾ ਗਿਆ। ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਬਿਕਰਮ ਮਜੀਠੀਆ ਨੇ ਪੰਜਾਬ ਸਰਕਾਰ ਖਿਲਾਫ ਸਖਤ ਰੁਖ ਅਖਤਿਆਰ ਕਰ ਲਿਆ ਹੈ। ਉਹਨਾਂ ਨੇ ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਗੁਰੂ ਸਾਹਿਬਾਨ ਦਾ ਸ਼ੁਕਰਾਨਾ ਕੀਤਾ ਅਤੇ ਦਿੱਲੀ ਦੇ ਹੁਕਮਰਾਨਾਂ ਨੂੰ ਸਿੱਧੀ ਚੁਣੌਤੀ ਦਿੰਦਿਆਂ ਕਿਹਾ ਕਿ ਉਹ ਆਉਣ ਵਾਲੇ ਸਮੇਂ ਵਿੱਚ ਸਰਕਾਰ ਦੀ ਇੱਟ ਨਾਲ ਇੱਟ ਖੜਕਾਉਣਗੇ। ਬਿਕਰਮ ਮਜੀਠੀਆ ਨੇ ਕਿਹਾ ਕਿ ਭਗਵੰਤ ਮਾਨ ਨੂੰ ਸੁਨੇਹਾ ਦੇ ਦਿਓ, ਨਾ ਤਾਂ ਬਿਕਰਮ ਮਜੀਠੀਆ ਰੁਕੂਗਾ ਨਾ ਝੁਕੂਗਾ। ਬਿਕਰਮ ਮਜੀਠੀਆ ਨੇ ਭਾਵੁਕ ਹੁੰਦਿਆਂ ਕਿਹਾ ਕਿ ਜਿੰਨਾ ਸਰਕਾਰ ਨੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਵਾਹਿਗੁਰੂ ਨੇ ਉਹਨਾਂ ਨੂੰ ਓਨਾ ਹੀ ਬਲ ਬਖਸ਼ਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਸਰਕਾਰ ਚਾਹੁੰਦੀ ਸੀ ਕਿ ਮੈਂ ਜੇਲ੍ਹ ਵਿੱਚ ਹੀ ਮਰ ਜਾਵਾਂ, ਇਹ ਤਾਂ ਚਾਹੁੰਦੇ ਸੀ ਜਿਉਂਦਾ ਨਹੀਂ ਮਰਿਆ ਬਾਹਰ ਆਵਾਂ। ਬਿਕਰਮ ਮਜੀਠੀਆ ਨੇ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਕਿ ਮੈਂ ਜਿਉਂਦਾ ਬਾਹਰ ਆ ਗਿਆ। ਬਿਕਰਮ ਮਜੀਠੀਆ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਸਰਕਾਰ ਮੈਨੂੰ ਮਰਵਾ ਸਕਦੀ ਹੈ, ਸਿਕਿਉਰਿਟੀ ਕੰਪਰੋਮਾਈਜ਼ ਕਰ ਮੂਸੇਵਾਲਾ ਵਾਂਗ ਮੈਨੂੰ ਮਰਵਾ ਸਕਦੇ ਹਨ। ਬਿਕਰਮ ਮਜੀਠੀਆ ਨੇ ਕਿਹਾ ਕਿ ਸਰਕਾਰਾਂ ਖਿਲਾਫ ਲੜਨ ਦਾ ਰਾਹ ਔਖਾ ਹੁੰਦਾ ਹੈ, ਸਰਕਾਰ ਖਿਲਾਫ ਲੜਨ ਤੇ ਪਰਚੇ ਪੈਂਦੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਸ਼ੁਕਰਗੁਜ਼ਾਰ ਹਨ। ਮੇਰੀ ਕੋਈ ਔਕਾਤ ਨਹੀਂ ਹੈ, ਮੈਂ ਨਾ ਚੀਜ਼ ਇਨਸਾਨ ਹਾਂ। ਮੈਂ ਧੰਨਵਾਦ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਮੇਰੇ ਨਿਮਾਣੇ ਇਨਸਾਨ ਉੱਪਰ ਇੰਨੀ ਕਿਰਪਾ ਕੀਤੀ, ਇੰਨਾ ਪਿਆਰ ਦਿੱਤਾ। ਬਿਕਰਮ ਮਜੀਠੀਆ ਨੇ ਕਿਹਾ ਕਿ ਮੈਨੂੰ ਡੇਰਾ ਮੁਖੀ ਜਿਹੜੀ ਜਾਦੂ ਦੀ ਜੱਫੀ ਪਾ ਕੇ ਗਏ, ਉਹ ਸ਼ਬਦਾਂ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ। ਇਸ ਦੌਰਾਨ ਬਿਕਰਮ ਮਜੀਠੀਆ ਨੇ ਕਿਹਾ ਕਿ ਉਹ ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਸੁਖਬੀਰ ਸਿੰਘ ਬਾਦਲ, ਸੁਖਪਾਲ ਸਿੰਘ ਖਹਿਰਾ, ਹਰਸਿਮਰਤ ਕੌਰ ਬਾਦਲ, ਰਵਨੀਤ ਸਿੰਘ ਬਿੱਟੂ, ਚਰਨਜੀਤ ਸਿੰਘ ਚੰਨੀ ਤੇ ਪ੍ਰਤਾਪ ਸਿੰਘ ਬਾਜਵਾ ਦਾ ਧੰਨਵਾਦ ਕਰਦੇ ਹਨ। ਉਹਨਾਂ ਨੇ ਕਿਹਾ ਕਿ ਚੰਨੀ ਸਾਹਿਬ ਜੋ ਹੱਕ ਵਿੱਚ ਆਏ ਅਤੇ ਜਦੋਂ ਜ਼ੋਰ ਪੈ ਗਿਆ ਤਾਂ ਉਹਨਾਂ ਨੂੰ ਮੁੜਨਾ ਪਿਆ, ਪਰ ਫਿਰ ਵੀ ਉਹ ਸਭ ਦਾ ਧੰਨਵਾਦ ਕਰਦੇ ਹਨ। ਉਹਨਾਂ ਨੇ ਕਿਹਾ ਕਿ ਖਹਿਰਾ ਪੂਰੀ ਹਿੰਮਤ ਅਤੇ ਦਲੇਰੀ ਨਾਲ ਪੰਜਾਬ ਦੀ ਗੱਲ ਕਰ ਰਹੇ ਹਨ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਬਿਕਰਮ ਮਜੀਠੀਆ ਦੀ ਹਮਾਇਤ ਤੇ ਸਿਆਸਤ ਭਖ ਗਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਡੇਰਾ ਬਿਆਸ ਮੁਖੀ ਦਾ ਨਾਂ ਲਏ ਬਿਨਾਂ ਉਹਨਾਂ ਤੇ ਤੰਜ ਕੱਸਿਆ ਗਿਆ ਹੈ। ਉਹਨਾਂ ਨੇ ਸ਼ਾਇਰਾਨਾ ਅੰਦਾਜ਼ 'ਚ ਟਵੀਟ ਕਰਦਿਆਂ ਕਿਹਾ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਦੱਸ ਦਈਏ ਕਿ ਬੀਤੇ ਦਿਨੀਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਅਕਾਲੀ ਆਗੂ ਬਿਕਰਮ ਮਜੀਠੀਆ ਨਾਲ ਨਾਭਾ ਜੇਲ੍ਹ ਵਿੱਚ ਮੁਲਾਕਾਤ ਕੀਤੀ ਸੀ। ਇਸ ਮੌਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਆਨ ਦਿੱਤਾ ਸੀ, ਕਿਹਾ ਸੀ ਕਿ ਬਿਕਰਮ ਮਜੀਠੀਆ ਤੇ ਲਗਾਏ ਗਏ ਇਲਜ਼ਾਮ ਝੂਠੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸੁਪਰੀਮ ਕੋਰਟ ਵੱਲੋਂ ਬਿਕਰਮ ਮਜੀਠੀਆ ਨੂੰ ਜ਼ਮਾਨਤ ਦੇਣ ਦੇ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਇਹ ਸੱਚਾਈ ਦੀ ਜਿੱਤ ਹੈ। ਉਹਨਾਂ ਕਿਹਾ ਕਿ ਪਰਿਵਾਰ ਅਤੇ ਪਾਰਟੀ ਨੂੰ ਅਦਾਲਤ ਤੇ ਪੂਰਾ ਭਰੋਸਾ ਹੈ ਤੇ ਸਾਨੂੰ ਨਿਆਂ ਮਿਲਿਆ ਹੈ। ਉਹਨਾਂ ਨੇ ਕਿਹਾ ਕਿ Bhagwant Mann ਸਰਕਾਰ ਦੀਆਂ ਧੱਕੇਸ਼ਾਹੀਆਂ ਦੀ ਫੈਸਲੇ ਨੇ ਪੋਲ ਖੋਲ੍ਹ ਦਿੱਤੀ ਹੈ। ਸਰਕਾਰ ਵੱਲੋਂ ਬਣਾਏ ਝੂਠੇ ਕੇਸ ਅਦਾਲਤਾਂ ਅੱਗੇ ਟਿਕ ਨਹੀਂ ਸਕਦੇ। Bhagwant Mann ਸਰਕਾਰ ਅਤੇ ਪੁਲਿਸ ਵੱਲੋਂ ਕੀਤੇ ਜਾ ਰਹੇ ਤਸ਼ੱਦਦ ਨੂੰ ਫੈਸਲੇ ਨਾਲ ਠੱਲ੍ਹ ਪਵੇਗੀ ਅਤੇ ਸਰਕਾਰ ਦਾ ਚਿਹਰਾ ਜਨਤਾ ਦੇ ਸਾਹਮਣੇ ਨੰਗਾ ਹੋ ਜਾਵੇਗਾ। ਨਵਜੋਤ ਕੌਰ ਸਿੱਧੂ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਜਵਾਬੀ ਹਮਲਾ ਕੀਤਾ ਹੈ। ਲਗਾਤਾਰ ਬਿਆਨਬਾਜ਼ੀਆਂ ਦਾ ਦੌਰ ਜਾਰੀ ਹੈ। ਨਵਜੋਤ ਕੌਰ ਸਿੱਧੂ ਜਿੱਥੇ ਲਗਾਤਾਰ ਆਪਣੀਆਂ ਬਿਆਨਬਾਜ਼ੀਆਂ ਕਰਕੇ ਘੇਰੇ ਜਾਂਦੇ ਰਹੇ ਹਨ, ਉੱਥੇ ਹੀ ਇੱਕ ਵਾਰ ਫਿਰ ਤੋਂ ਉਹਨਾਂ ਵੱਲੋਂ ਰਾਜਾ ਵੜਿੰਗ ਤੇ ਨਿਸ਼ਾਨਾ ਸਾਧਿਆ ਗਿਆ ਹੈ ਤੇ ਪਲਟਵਾਰ ਕੀਤਾ ਗਿਆ ਹੈ। ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਨਹੀਂ, ਤੁਸੀਂ ਮਾਨਸਿਕ ਬਿਮਾਰ ਹੋ ਅਤੇ ਇਲਾਜ ਦੀ ਲੋੜ ਤੁਹਾਨੂੰ ਹੈ ਤੇ ਅਜਿਹਾ ਤੁਸੀਂ ਇੱਕ ਜਾਂ ਦੋ ਵਾਰ ਨਹੀਂ ਸਗੋਂ 100 ਵਾਰ ਅਜਿਹਾ ਸਾਬਿਤ ਵੀ ਕਰ ਚੁੱਕੇ ਹੋ।
ਦੱਸ ਦਈਏ ਕਿ ਬੀਤੇ ਦਿਨੀਂ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਨੇ ਨਵਜੋਤ ਕੌਰ ਸਿੱਧੂ ਨੂੰ ਮਾਨਸਿਕ ਬਿਮਾਰ ਦੱਸਿਆ ਸੀ ਅਤੇ ਹੁਣ ਮੈਡਮ ਸਿੱਧੂ ਵੱਲੋਂ ਰਾਜਾ ਵੜਿੰਗ 'ਤੇ ਪਲਟਵਾਰ ਕੀਤਾ ਗਿਆ ਹੈ। ਪੋਸਟ 'ਚ ਉਹਨਾਂ ਨੇ ਲਿਖਿਆ ਕਿ ਮੈਂ ਇੱਕ ਡਾਕਟਰ ਹਾਂ ਤੇ ਮਾਨਸਿਕ ਬਿਮਾਰ ਤੁਸੀਂ ਹੋ, ਨਾ ਕਿ ਮੈਂ। ਪੂਰਾ ਪੰਜਾਬ ਤੁਹਾਡੇ ਕਾਮੇਡੀ ਸ਼ੋਅ ਦਾ ਮਜ਼ਾ ਲੈ ਰਿਹਾ ਹੈ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਾਰੇ ਮੁੱਖ ਮੰਤਰੀ Bhagwant Mann ਵੱਲੋਂ ਦਿੱਤੇ ਬਿਆਨ 'ਤੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਹੁਣ ਮੁੱਖ ਮੰਤਰੀ ਦੇ ਟਵੀਟ ਦੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਗਈ ਹੈ। ਰਵਨੀਤ ਬਿੱਟੂ ਨੇ ਐਕਸ 'ਤੇ ਪੋਸਟ ਪਾ ਕੇ ਕਿਹਾ ਕਿ ਮੁੱਖ ਮੰਤਰੀ ਵੱਲੋਂ ਸਤਿਕਾਰ ਦੀ ਹੱਦ ਪਾਰ ਕਰਨਾ ਮੰਦਭਾਗਾ ਹੈ। ਉਹਨਾਂ ਨੇ ਕਿਹਾ ਕਿ ਲੋਕ ਮੁੱਖ ਮੰਤਰੀ ਦੇ ਬਿਆਨ ਦਾ ਬੁਰਾ ਮੰਨ ਰਹੇ ਹਨ। ਸੰਤ ਮਹਾਂਪੁਰਖ ਸਭ ਦੇ ਸਾਂਝੇ ਹੁੰਦੇ ਹਨ ਅਤੇ ਸਾਰੇ ਹੀ ਲੀਡਰ ਅਤੇ ਆਮ ਲੋਕ ਉਹਨਾਂ ਦਾ ਆਸ਼ੀਰਵਾਦ ਲੈਣ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ, ਭਾਜਪਾ ਤੇ ਕਾਂਗਰਸ ਦੇ ਵੀ ਬਹੁਤ ਸਾਰੇ ਆਗੂ ਅਤੇ ਵਰਕਰ ਬਾਬਾ ਜੀ ਦਾ ਆਸ਼ੀਰਵਾਦ ਲੈਣ ਜਾਂਦੇ ਹਨ। ਰਵਨੀਤ ਬਿੱਟੂ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਵੱਲੋਂ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਪ੍ਰਤੀ ਦਿੱਤੀ ਗਈ ਟਿੱਪਣੀ ਬੇਹੱਦ ਨਿੰਦਣਯੋਗ ਹੈ। ਅਜਿਹੀ ਬਿਆਨਬਾਜ਼ੀ ਨੇ ਨਾ ਸਿਰਫ ਸੰਗਤਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਹੈ, ਸਗੋਂ ਮੁੱਖ ਮੰਤਰੀ ਨੇ ਆਪਣੇ ਉੱਚੇ ਅਹੁਦੇ ਦੀ ਮਰਿਆਦਾ ਨੂੰ ਵੀ ਠੇਸ ਪਹੁੰਚਾਈ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਹਰ ਕਿਸੇ ਨੂੰ ਵੀ ਕਮੈਂਟ ਕਰ ਦਿੰਦੇ ਹੋ, ਇਹ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ ਉਹ ਆਦਤ ਜਾਂਦੀ ਨਹੀਂ। ਮੁੱਖ ਮੰਤਰੀ ਦਾ ਕੱਦ ਬਹੁਤ ਵੱਡਾ ਹੁੰਦਾ ਹੈ ਤੇ ਸੰਤ ਮਹਾਂਪੁਰਖਾਂ ਦੀ ਧੁਰ ਦਰਗਾਹ 'ਤੇ ਗੱਲ ਸੁਣੀ ਜਾਂਦੀ ਹੈ ਤਾਂ ਲੱਖਾਂ ਲੋਕਾਂ ਨੂੰ ਇਸ ਦਾ ਫਾਇਦਾ ਮਿਲਦਾ ਹੈ ਤੇ ਦੁੱਖ ਦਰਦ ਦੂਰ ਹੁੰਦੇ ਹਨ। ਰਵਨੀਤ ਬਿੱਟੂ ਨੇ ਕਿਹਾ ਕਿ ਸੰਤ ਮਹਾਂਪੁਰਖ ਤਾਂ ਹਮੇਸ਼ਾ ਹੀ ਤਾਰਦੇ ਆਏ ਹਨ ਤੇ ਮੁੱਖ ਮੰਤਰੀ ਨੇ ਬਾਬਾ ਜੀ ਨੂੰ ਇਹ ਗੱਲ ਕਹਿ ਕੇ ਖੁਦ ਨੂੰ ਬਹੁਤ ਛੋਟਾ ਕਰ ਲਿਆ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਹੋ, ਇਹ ਅਲੱਗ ਚੀਜ਼ ਹੈ, ਪਰ ਜੇਕਰ ਇੱਕ ਮੁੱਖ ਮੰਤਰੀ ਕਿਸੇ ਗੱਲ 'ਤੇ ਸੰਤ ਮਹਾਂਪੁਰਖਾਂ 'ਤੇ ਗੱਲ ਕਰਦਾ ਹੈ ਤਾਂ ਲੋਕਾਂ 'ਚ ਇਸ ਗੱਲ ਦਾ ਬੇਹੱਦ ਪ੍ਰਭਾਵ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਸੰਤਾਂ ਨੂੰ ਕੋਈ ਬੁਰਾ ਵੀ ਕਹੇ, ਉਹ ਤਾਂ ਕਿਸੇ ਦਾ ਵੀ ਕਦੇ ਬੁਰਾ ਨਹੀਂ ਸੋਚਦੇ, ਇਸ ਲਈ ਮੁੱਖ ਮੰਤਰੀ ਨੂੰ ਆਪਣੇ ਅਹੁਦੇ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਪੰਜਾਬ 'ਚ ਠੰਡ ਦਾ ਮੌਸਮ ਲਗਾਤਾਰ ਜਾਰੀ ਹੈ। ਕਈ ਥਾਵਾਂ 'ਤੇ ਸੰਘਣੀ ਧੁੰਦ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ, ਜਦਕਿ ਕਈ ਥਾਵਾਂ 'ਤੇ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋਣ ਜਾ ਰਹੀ ਹੈ। ਮੌਸਮ ਵਿਭਾਗ ਨੇ ਜੰਮੂ ਕਸ਼ਮੀਰ, ਪੰਜਾਬ ਤੋਂ ਲੈ ਕੇ ਉੱਤਰ ਪ੍ਰਦੇਸ਼ ਤੱਕ 9 ਰਾਜਾਂ ਲਈ ਮੀਂਹ ਦੀ ਚੇਤਾਵਨੀ ਵੀ ਜਾਰੀ ਕੀਤੀ ਹੈ। ਇਸ ਸਮੇਂ ਦੌਰਾਨ ਕੁਝ ਖੇਤਰਾਂ 'ਚ 50 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਅਨੁਸਾਰ ਕੱਲ੍ਹ ਅਤੇ 6 ਫਰਵਰੀ ਨੂੰ ਰਾਜ ਦੇ ਕੁਝ ਹਿੱਸਿਆਂ 'ਚ ਤੇਜ਼ ਹਵਾਵਾਂ ਚੱਲਣ ਦੀ ਉਮੀਦ ਹੈ। ਸੀਨੀਅਰ ਕਾਂਗਰਸੀ ਆਗੂ ਤੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਲਈ ਵਰਤੀ ਅਪਮਾਨਜਨਕ ਭਾਸ਼ਾ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ। ਇਸ ਦੇ ਨਾਲ ਹੀ ਖਹਿਰਾ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ Bhagwant Mann ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਡੇਰਾ ਬਿਆਸ ਦੀ ਸੰਗਤ ਤੋਂ ਮੁਆਫੀ ਮੰਗੇ। ਸੁਖਪਾਲ ਖਹਿਰਾ ਨੇ ਕਿਹਾ ਕਿ Bhagwant Mann ਨੇ ਬਾਬਾ ਗੁਰਿੰਦਰ ਢਿੱਲੋਂ ਜੀ ਨੂੰ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਲਈ ਨਿਸ਼ਾਨਾ ਬਣਾਇਆ ਹੈ ਤੇ ਉਹਨਾਂ ਲਈ ਅਪਮਾਨਜਨਕ ਭਾਸ਼ਾ ਦੀ ਵਰਤੋਂ ਕੀਤੀ ਹੈ। ਖਹਿਰਾ ਨੇ ਕਿਹਾ ਕਿ ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਹੈ ਕਿ ਇੱਕ ਮੌਜੂਦਾ ਮੁੱਖ ਮੰਤਰੀ ਨੇ ਸਿਰਫ ਇੱਕ ਸਮਾਜਿਕ ਮੁਲਾਕਾਤ ਕਾਰਨ ਇੱਕ ਸਤਿਕਾਰਯੋਗ ਅਧਿਆਤਮਕ ਆਗੂ 'ਤੇ ਰਾਜਨੀਤਿਕ ਚਿੱਕੜ ਉਛਾਲਿਆ ਹੈ। ਉਹਨਾਂ ਕਿਹਾ ਕਿ ਅਧਿਆਤਮਕ ਅਤੇ ਧਾਰਮਿਕ ਆਗੂ ਅਕਸਰ ਜੀਵਨ ਦੇ ਵੱਖ-ਵੱਖ ਖੇਤਰਾਂ ਦੇ ਲੋਕਾਂ ਨੂੰ ਮਿਲਦੇ ਹਨ। ਅਜਿਹੀਆਂ ਮੁਲਾਕਾਤਾਂ ਦਾ ਰਾਜਨੀਤੀਕਰਨ ਮੁੱਖ ਮੰਤਰੀ ਦਫ਼ਤਰ ਦੀ ਸ਼ਾਨ ਨੂੰ ਘਟਾਉਂਦਾ ਹੈ। ਖਹਿਰਾ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਅਤੇ ਇਸ ਦਾ ਵਿਜੀਲੈਂਸ ਬਿਊਰੋ ਹੁਣ ਤੱਕ ਬਿਕਰਮ ਮਜੀਠੀਆ ਵਿਰੁੱਧ ਗੰਭੀਰ ਦੋਸ਼ਾਂ ਨੂੰ ਸਾਬਿਤ ਕਰਨ ਲਈ ਠੋਸ ਸਬੂਤ ਜਨਤਕ ਖੇਤਰ 'ਚ ਰੱਖਣ 'ਚ ਅਸਫਲ ਰਹੇ ਹਨ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਇਸ ਮਾਮਲੇ 'ਚ ਜ਼ਮਾਨਤ ਦੇ ਦਿੱਤੀ ਹੈ। ਪੰਜਾਬ ਸਰਕਾਰ ਨੇ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਦੇ ਬਜਟ ਸੈਸ਼ਨ 'ਚ ਹਿੱਸਾ ਲੈਣ ਲਈ ਦਿੱਤੀ ਜਾਣ ਵਾਲੀ ਅਸਥਾਈ ਪੈਰੋਲ ਦੀ ਮੰਗ ਸਪਸ਼ਟ ਤੌਰ 'ਤੇ ਖਾਰਿਜ ਕਰ ਦਿੱਤੀ ਹੈ। ਸਰਕਾਰ ਦਾ ਕਹਿਣਾ ਹੈ ਕਿ ਸੂਬੇ ਦੀ ਸੁਰੱਖਿਆ, ਲੋਕ ਵਿਵਸਥਾ ਅਤੇ ਜਨਤਕ ਅਮਨ ਚੈਨ ਸਭ ਤੋਂ ਉੱਪਰ ਹਨ, ਇਸ ਲਈ ਅੰਮ੍ਰਿਤਪਾਲ ਨੂੰ ਸੰਸਦ ਸੈਸ਼ਨ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਪੰਜਾਬ ਦੇ ਗ੍ਰਹਿ ਵਿਭਾਗ ਦੇ ਵਾਧੂ ਮੁੱਖ ਸਕੱਤਰ ਵੱਲੋਂ ਇਸ ਸੰਬੰਧੀ ਹੁਕਮ ਜਾਰੀ ਕਰ ਦਿੱਤਾ ਗਿਆ ਹੈ। ਸਰਕਾਰ ਨੇ ਦੱਸਿਆ ਹੈ ਕਿ ਅੰਮ੍ਰਿਤਪਾਲ ਸਿੰਘ ਖਿਲਾਫ NSA ਤਹਿਤ ਕਾਰਵਾਈ ਕੀਤੀ ਗਈ ਹੈ ਅਤੇ ਉਹਨਾਂ ਦੀਆਂ ਗਤੀਵਿਧੀਆਂ ਨੂੰ ਰਾਜ ਦੀ ਸੁਰੱਖਿਆ ਅਤੇ ਲੋਕ ਵਿਵਸਥਾ ਲਈ ਗੰਭੀਰ ਤੇ ਤੁਰੰਤ ਖਤਰਾ ਮੰਨਿਆ ਗਿਆ ਹੈ। ਪੰਜਾਬ ਸਰਕਾਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਉਸ ਵੇਲੇ ਵੱਡਾ ਝਟਕਾ ਲੱਗਿਆ, ਜਦੋਂ ਅਦਾਲਤ ਨੇ ਸੂਬੇ 'ਚ ਨਗਰ ਨਿਗਮ ਚੋਣਾਂ ਦੀਆਂ ਤਿਆਰੀਆਂ 'ਤੇ ਬ੍ਰੇਕ ਲਗਾ ਦਿੱਤੀ ਹੈ। ਹਾਈ ਕੋਰਟ ਨੇ 9 ਨਗਰ ਨਿਗਮਾਂ ਅਤੇ 100 ਤੋਂ ਵੱਧ ਨਗਰ ਕਮੇਟੀਆਂ ਦੀਆਂ ਚੋਣਾਂ ਲਈ ਨੋਟੀਫਿਕੇਸ਼ਨ 'ਤੇ ਰੋਕ ਲਾ ਦਿੱਤੀ ਹੈ। ਅਦਾਲਤ ਨੇ ਵਾਰਡਬੰਦੀ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਦਾ ਜਵਾਬ ਦਾਇਰ ਕਰਨ 'ਚ ਸਰਕਾਰ ਦੀ ਅਸਫਲਤਾ ਤੋਂ ਨਾਰਾਜ਼ਗੀ ਜ਼ਾਹਰ ਕੀਤੀ ਹੈ। ਹਾਈ ਕੋਰਟ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਜਵਾਬ ਨਹੀਂ ਦਿੰਦੀ, ਚੋਣ ਪ੍ਰਕਿਰਿਆ ਅੱਗੇ ਨਹੀਂ ਵਧੇਗੀ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਵਾਰਡਬੰਦੀ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ 'ਚ ਪਹਿਲਾਂ ਹੀ ਨੋਟਿਸ ਜਾਰੀ ਕੀਤੇ ਜਾ ਚੁੱਕੇ ਹਨ, ਪਰ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਨੇ ਅਜੇ ਤੱਕ ਕੋਈ ਜਵਾਬ ਦਾਇਰ ਨਹੀਂ ਕੀਤਾ। ਇਸ ਤੋਂ ਬਾਅਦ ਹਾਈ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਜਦੋਂ ਤੱਕ ਸਰਕਾਰ ਜਵਾਬ ਦਾਇਰ ਨਹੀਂ ਕਰਦੀ, ਉਦੋਂ ਤੱਕ ਚੋਣਾਂ ਦੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਜਾਵੇਗੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਵਿਰੁੱਧ ਸਖਤ ਰੁਖ ਅਪਣਾਇਆ ਹੈ। ਅਦਾਲਤ ਨੇ ਇੱਕ ਪਟੀਸ਼ਨ ਦੀ ਸੁਣਵਾਈ 'ਚ ਸ਼ਾਮਿਲ ਨਾ ਹੋਣ 'ਤੇ 10,000 ਰੁਪਏ ਦਾ ਜੁਰਮਾਨਾ ਲਗਾਇਆ ਹੈ। ਇਹ ਰਕਮ ਪਟੀਸ਼ਨਕਰਤਾ ਅਤੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੇ ਸਿੰਘ ਨੂੰ ਦਿੱਤੀ ਜਾਵੇਗੀ। ਇਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਲੰਬਿਤ ਇੱਕ ਪਟੀਸ਼ਨ ਨਾਲ ਸੰਬੰਧਿਤ ਹੈ।
ਅਦਾਲਤ ਨੇ ਸੁਣਵਾਈ ਲਈ ਇੱਕ ਤਾਰੀਖ ਨਿਰਧਾਰਤ ਕੀਤੀ ਸੀ, ਪਰ ਨਾ ਤਾਂ ਬਿਕਰਮ ਮਜੀਠੀਆ ਤੇ ਨਾ ਹੀ ਉਹਨਾਂ ਦਾ ਵਕੀਲ ਅਦਾਲਤ ਵਿੱਚ ਪੇਸ਼ ਹੋਇਆ। ਅਦਾਲਤ ਨੇ ਇਸ 'ਤੇ ਨਾਰਾਜ਼ਗੀ ਪ੍ਰਗਟ ਕੀਤੀ ਅਤੇ ਕਿਹਾ ਕਿ ਨਿਆਂਇਕ ਪ੍ਰਕਿਰਿਆ 'ਚ ਅਜਿਹੀ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਨਾਲ ਹਰ ਗੁਰੂ ਨਾਨਕ ਨਾਮ ਲੇਵਾ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਹਨ। ਪਿਛਲੇ ਦਿਨੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਮਾਮਲੇ 'ਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹਦਾਇਤ ਕੀਤੀ ਗਈ ਸੀ ਕਿ ਇਸ ਮਾਮਲੇ 'ਚ ਕਿਸੇ ਵੀ ਧਿਰ ਵੱਲੋਂ ਸਿਆਸਤ, ਦੂਸ਼ਣਬਾਜ਼ੀ, ਕਾਹਲੀ ਅਤੇ ਬਿਆਨਬਾਜ਼ੀ ਨਾ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਇਹ ਧਿਆਨ 'ਚ ਆਇਆ ਹੈ ਕਿ ਕੀਤੀ ਗਈ ਹਦਾਇਤ ਦੇ ਬਾਵਜੂਦ ਇਸ ਮਾਮਲੇ 'ਚ ਕੁਝ ਸੰਬੰਧਿਤ ਧਿਰਾਂ ਵੱਲੋਂ ਲਗਾਤਾਰ ਬਿਆਨਬਾਜ਼ੀ ਤੇ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ ਤੇ ਮੀਡੀਆ, ਸੋਸ਼ਲ ਮੀਡੀਆ ਉੱਪਰ ਵੀ ਟ੍ਰਾਇਲ ਚਲਾਇਆ ਜਾ ਰਿਹਾ ਹੈ, ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਹਦਾਇਤ ਦੀ ਭਾਵਨਾ ਦਾ ਸਤਿਕਾਰ ਨਹੀਂ ਹੈ।
ਦੇਖੋ, ਮੇਰੇ ਕੋਲ ਲਫ਼ਜ਼ ਨਹੀਂ ਜੀ। ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ ਜੀ, ਔਰ ਜਿੰਨਾ ਵੀ ਗੁਰੂ ਸਾਹਿਬ ਦਾ ਮੈਂ ਸ਼ੁਕਰਾਨਾ ਕਰਾਂ ਨਾ ਜੀ, ਉਨਾ ਹੀ ਘੱਟ। ਔਰ ਨਾ ਮੇਰੀ ਉਹ ਹੈਸੀਅਤ ਹੈ, ਨਾ ਮੇਰੀ ਉਹ ਔਕਾਤ ਹੈ, ਨਾ ਮੇਰੇ ਪੱਲੇ ਕੁਛ, ਮਗਰ ਗੁਰੂ ਦੀ ਕਿਰਪਾ ਬਹੁਤ ਹੈ। ਗੁਰੂ ਨੇ ਕਿਰਪਾ, ਆਪਦਾ ਮਿਹਰ ਭਰਿਆ ਹੱਥ ਮੇਰੇ ਤੇ ਰੱਖਿਆ ਔਰ ਮੈਂ ਸਮਝਦਾ ਸੰਤਾਂ ਮਹਾਂਪੁਰਸ਼ਾਂ ਨੇ ਮੈਨੂੰ ਬਹੁਤ ਵੱਡੇ ਪੱਧਰ ਤੇ, ਮੈਂ ਕਹੂੰਗਾ, ਆਪ ਦਾ ਆਸ਼ੀਰਵਾਦ ਮੇਰੇ ਸਿਰ ਤੇ ਰੱਖਿਆ ਔਰ ਮੈਨੂੰ ਉਹ ਬਲ ਦਿੱਤਾ ਕਿ ਇਸ ਅਨਜਸਟ ਜਿਹੜਾ ਇਹ ਧੱਕੇਸ਼ਾਹੀ ਸੀ, ਉਸ ਧੱਕੇਸ਼ਾਹੀ ਦੇ ਖਿਲਾਫ ਲੜਨ ਦਾ ਮੈਨੂੰ ਬਲ ਦਿੱਤਾ। ਔਰ ਮੇਰੇ ਕੋਲ ਯੋਗ ਲਫ਼ਜ਼ ਨਹੀਂ ਜੀ, ਮੈਂ ਜਿੰਨਾ ਲਫ਼ਜ਼ਾਂ ਨਾਲ ਆਪਣੀਆਂ ਮਾਵਾਂ, ਭੈਣਾਂ, ਨੌਜਵਾਨਾਂ ਦਾ, ਬਜ਼ੁਰਗਾਂ ਦਾ, you can not imagine, ਮੈਂ ਜਿਹਨੂੰ ਮਿਲਦਾ ਨਾ, ਮੈਂ ਮਤਲਬ ਜਿਨ੍ਹਾਂ ਨੂੰ ਵੀ ਮਿਲਿਆ, ਕਹਿੰਦੇ ਸਾਡੀ ਮਾਤਾ ਤੁਹਾਡੇ ਲਈ ਬੜੀ ਅਰਦਾਸ ਕਰਦੀ, ਮੇਰੇ ਵਾਈਫ ਤੁਹਾਡੇ ਲਈ ਬਹੁਤ ਅਰਦਾਸ ਕਰਦੇ, ਮੇਰੇ ਬੱਚੇ ਬਹੁਤ ਕਰਦੇ। ਮਤਲਬ ਫੋਰਗੇਟ ਮਜੀਠਾ ਹਲਕਾ, ਉਹ ਲੋਕ ਤਾਂ ਮੈਨੂੰ ਮੇਰਾ ਪਰਿਵਾਰ ਹੈ। ਮਜੀਠੇ ਵਾਲਿਆਂ ਨੇ ਤਾਂ ਮਤਲਬ ਅਰਦਾਸਾਂ ਬੇਨਤੀਆਂ ਤੁਸੀਂ ਇਮੈਜਿਨ ਹੀ ਕਰ ਸਕਦੇ। ਮਗਰ ਮੈਨੂੰ ਕੋਈ ਮਿਲਿਆ, ਉਹ ਮੈਨੂੰ ਪਹਿਲੀ ਗੱਲ ਇੱਕ ਕਹਿੰਦਾ ਸੀਗਾ ਕਿ ਸਾਡੇ ਮਾਤਾ ਨੇ ਤੇਰੇ ਲਈ ਅਰਦਾਸ ਬਹੁਤ ਕੀਤੀ ਹੈ, ਕਦੇ ਸਮਾਂ ਕੱਢ ਕੇ ਆਈਂ ਜ਼ਰੂਰ। ਸੋ ਮੈਂ ਆਪਦੇ ਆਪ ਨੂੰ ਬੜਾ ਬਲੈਸ ਸਮਝਦਾ ਜੀ ਕਿ ਲੋਕਾਂ ਦੀ ਅਰਦਾਸਾਂ ਬੇਨਤੀਆਂ ਕਰਕੇ ਹੀ ਮੈਂ ਬਾਹਰ ਨਿਕਲ ਕੇ ਆਇਆ, ਨਹੀਂ ਤਾਂ ਸਰਕਾਰ ਕੋਲ ਕਿਤੇ ਲੜਾਈ ਲੜਨੀ ਸੌਖੀ ਹੈ ਜੀ? ਔਰ ਸੰਤਾਂ ਮਹਾਂਪੁਰਸ਼ਾਂ ਦਾ ਔਰ ਖਾਸ ਤੌਰ ਤੇ ਦੇਖੋ, ਮੈਂ ਬਾਰ-ਬਾਰ ਕਹਿਣਾ, ਬਹੁਤ ਸਿਰ ਝੁਕਾ ਕੇ ਇਹ ਗੱਲ ਕਹਿਣਾ, ਬੜੀ ਹਲੀਮੀ ਨਾਲ ਕਹਿਣਾ ਕਿ ਮੇਰੀ ਕੋਈ ਔਕਾਤ ਨਹੀਂ ਜੀ। ਐਂਡ ਬਾਬਾ ਜੀ ਬਿਆਸ ਵਾਲਿਆਂ ਨੇ ਮੇਰੇ ਤੇ ਇੰਨਾ ਮੇਰੇ ਤੇ ਕਿਰਪਾ ਕੀਤੀ ਹੈ ਕਿ ਮੈਂ ਕਦੇ ਵੀ ਕਦੇ ਵੀ ਉਹਨਾਂ ਦਾ ਨਾ ਦੇਣ ਦੇ ਸਕਦਾ, ਨਾ ਮੇਰੀ ਉਹ ਹੈਸੀਅਤ ਹੈ, ਨਾ ਮੇਰੇ 'ਚ ਉਹ ਅਕਲ ਹੈ। ਮੈਂ ਤਾਂ ਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਇਹ ਸਾਰੇ ਸੰਤਾਂ ਮਹਾਂਪੁਰਸ਼ ਆਪ ਜੀ ਦੇ ਨੇ, ਮੈਨੂੰ ਇੰਨੀ ਅਕਲ, ਸਮੱਤ, ਸਮਰੱਥਾ ਬਖਸ਼ਿਸ਼ ਕਰਿਓ ਕਿ ਮੈਂ ਇਹਨਾਂ ਦੇ ਚਰਨ ਪਰਸ ਕੇ ਗੁਰੂ ਦੀਆਂ, ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਜ਼ਰੂਰ ਲੈ ਸਕਾਂ। ਸੋ ਯੈਸ, ਮੇਰੇ ਨਾਲ ਸਰਕਾਰ ਨੇ ਮਤਲਬ ਮੈਨੂੰ ਮੈਂਟਲੀ ਤੋੜਨ ਵਾਸਤੇ ਅਨਹਿਊਮਨ, ਮਤਲਬ ਅਣਮਨੁੱਖੀ ਅਧਿਕਾਰਾਂ ਦਾ ਮੇਰੇ ਜਿਹੜਾ ਘਾਣ ਕੀਤਾ ਨਾ ਜੀ। ਮੈਂ ਜੁਡੀਸ਼ੀਅਲ ਕਸਟਡੀ 'ਚ ਸੀ ਔਰ ਜੁਡੀਸ਼ੀਅਲ ਕਸਟਡੀ 'ਚ ਤੁਸੀਂ ਜਾਓ ਤੇ ਮਤਲਬ ਤੁਸੀਂ ਕੋਰਟ ਦੀ ਕਸਟਡੀ 'ਚ ਹੋ। ਕੋਰਟ ਦੀ ਕਸਟਡੀ ਦੇ ਰੂਲਸ ਨੇ, ਉਹ ਇਕੱਲੇ ਮਜੀਠੀਏ ਲਈ ਨਹੀਂ ਹੈ, ਸਭ ਲਈ ਹੈ। ਮਤਲਬ ਜਿੱਥੇ ਪਰਿਵਾਰ ਨਾਲ ਮੁਲਾਕਾਤ ਮੇਰੀ ਉਹ ਨਹੀਂ ਹੋਣ ਦੇਣੀ। ਇੱਕ ਤੁਹਾਨੂੰ ਕਹਿ ਦੇਣਾ ਕਿ ਅਸੀਂ ਤਾਂ ਰੋਕਦੇ ਨਹੀਂ, ਮਗਰ ਹੋਣ ਦੇਣੀ ਨਹੀਂ, ਮੇਰੇ ਬੱਚਿਆਂ ਨੂੰ ਨਹੀਂ ਮੈਨੂੰ ਮਿਲਣ ਦੇਣਾ। ਜਦ ਕਿ ਇਹਨਾਂ ਦਾ ਕੋਈ ਐਮਐਲਏ, ਉਹ ਲਾਲਪੁਰਾ ਵੀ ਅੰਦਰ ਸੀ, ਉਹ ਸਰਪੰਚਾਂ ਤੱਕ ਨੂੰ ਮਿਲ ਸਕਦਾ ਸੀ, ਮੈਂ ਆਪਦੇ ਪਰਿਵਾਰ ਨੂੰ ਨਹੀਂ ਮਿਲ ਸਕਦਾ ਸੀ। ਬਾਬਾ ਜੀ ਨੂੰ 1.5 ਮਹੀਨੇ ਪਰਮਿਸ਼ਨ ਨਹੀਂ ਦਿੱਤੀ, ਜਦ ਕਿ ਬਾਬਾ ਜੀ ਨੇ ਕਿਹਾ ਫਿਰ ਮੈਂ ਬਾਹਰ ਜਾ ਕੇ ਆਪੇ ਉੱਥੇ ਖੜਦਾ, ਫੇਰ ਘਬਰਾ ਗਏ। ਕੱਲ ਵੀ ਦੇਖੋ, ਮੈਨੂੰ ਸ਼ਰਮਿੰਦਗੀ ਹੈ ਔਰ ਐਡਾ ਨੀਵਾਂ ਘਟੀਆ ਮੁੱਖ ਮੰਤਰੀ ਪੰਜਾਬ ਦਾ ਕਿ ਪੰਜਾਬ ਨੂੰ ਇਹ ਦੇਖਣਾ ਪਵੇ। No chief minister in the history of Punjab, ਸੰਤਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਜਿਹੜੀ ਆ ਸਤਿਕਾਰ ਕਰਦੀ ਆ। ਹਰ ਮੁੱਖ ਮੰਤਰੀ ਨੇ ਜਿਸ ਥਾਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ, ਉਹ ਆ ਕੇ ਬਾਬਾ ਜੀ ਦਾ ਸਤਿਕਾਰ ਕਰਦੇ ਤੇ ਸਾਡੇ ਵਾਲਾ ਕੀ ਕਰ ਰਿਹਾ? ਕੱਲ ਗੌਰਵ ਯਾਦਵ, ADGP Arunpal, SSP Patiala, SSP ਦੀ ਸਾਰੀ ਪੁਲਿਸ, ਮਤਲਬ ਜ਼ਿਲ੍ਹੇ ਦੀ ਪੁਲਿਸ ਜਾਣ ਬੁੱਝ ਕੇ ਬਾਬਾ ਜੀ ਦੀ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕੀਤਾ। ਸਿਕਿਉਰਿਟੀ ਬਾਹਰ ਰੋਕੀ, ਸਿਕਿਉਰਿਟੀ ਜਿੱਥੇ ਬਾਹਰ ਰੋਕੀ, ਬਾਬਾ ਜੀ ਨੂੰ ਅੰਦਰ ਕੱਲੇ ਲੈ ਕੇ ਆਏ। ਪ੍ਰੈਸ ਵਾਲਿਆਂ ਨੂੰ, ਸਿਲੈਕਟਿਵ ਪ੍ਰੈਸ, ਮਤਲਬ ਨਾਟ ਐਵਰੀਬਾਡੀ, because press ਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ। ਤੁਸੀਂ ਵੇਖਿਆ ਜਿੰਨੇ ਵੀ ਮੈਨੂੰ ਮਿਲ ਕੇ ਗਏ ਆ, ਬਾਹਰ ਸੜਕ 'ਚ ਪ੍ਰੈਸ ਨੂੰ ਐਡਰੈਸ ਕਰਦੇ। ਪੁਲਿਸ ਉਹਨਾਂ ਨੂੰ ਟਰਾਂਸਪੋਰਟ ਕਰ ਰਹੀ ਹੈ ਪੁਲਿਸ ਵਹੀਕਲ 'ਚ, ਡੀਐਸਪੀ ਦੀ ਗੱਡੀ 'ਚ, ਐਸਐਚਓ ਦੀ। ਸਵਾਲ ਉਹਨਾਂ ਨੂੰ ਕੌਣ ਦੇ ਰਿਹਾ? ਐਸਐਸਪੀ ਪਟਿਆਲਾ। ਸਵਾਲ ਕੀ ਪੁੱਛੋ? ਡਰੱਗ ਦੇ। ਤੁਸੀਂ ਦੱਸੋ ਮੈਨੂੰ ਅੰਦਰ ਕਿਹੜੇ ਪਰਚੇ 'ਚ ਦਿੱਤਾ ਤੁਸੀਂ? ਤੁਸੀਂ ਦਿੱਤਾ ਤਾਂ ਮੈਨੂੰ ਡੀਏ ਦੇ ਪਰਚੇ 'ਚ। ਮਤਲਬ ਕੀ ਐਸਐਸਪੀ ਦੇ ਕੰਮ ਹੋ ਗਏ, ਗੌਰਵ ਯਾਦਵ ਦੇ ਕੰਮ ਹੋ ਗਏ? ਐਂਡ ਪ੍ਰੋਬਲਮ ਇਹ ਹੈ because Gaurav Yadav is an ad hoc temporary DGP. ਉਹਨੂੰ ਪਤਾ ਕਿ ਜੇ ਮੈਂ ਸਰਕਾਰ ਨੂੰ ਖੁਸ਼ ਨਹੀਂ ਕਰੂੰਗਾ ਤੇ ਮੇਰੀ ਡੀਜੀਪੀਸ਼ਿਪ ਜਾਊਗੀ। ਇਸ ਲਈ ਮੈਂ ਤਾਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ that he is not above the Supreme Court. Today we need to approach the Supreme Court and the High Court direction must be endorsed ਕਿ UPSC ਦੀ ਗਾਈਡਲਾਈਨਸ ਹੈ ਕਿ ਸੀਨੀਅਰ ਮੋਸਟ ਤਿੰਨ ਦਾ ਪੈਨਲ ਆ ਜੇ, 6 ਦਾ ਜਾਂਦਾ, 5 ਦਾ ਜਾਂਦਾ, ਤਿੰਨ ਉਹਨਾਂ ਚੋਂ ਆ ਜਾਂਦੇ ਆ, ਉਹਨਾਂ ਚੋਂ ਸਰਕਾਰ ਲਾ ਦੇਵੇ। ਬਟ ਜਿਹੜਾ ਇੱਕ ਵਾਰੀ ਲੱਗ ਜਾਊਗਾ, ਉਹਨੂੰ ਸਰਕਾਰ ਫਿਰ ਬਦਲ ਨਹੀਂ ਸਕਦੀ। ਇਹਨੂੰ ਤਾਂ ਸਵੇਰੇ ਜਦੋਂ ਮਰਜ਼ੀ ਬਦਲ ਜਾਵੇ। ਇਹਨੇ ਕਾਨੂੰਨ ਛਿੱਕੇ ਤੇ ਟੰਗਤਾ। ਔਰ ਕੱਲ ਜੇ ਖੁਦਾ ਨਾ ਖਾਸਤਾ ਜੇ ਉੱਥੇ ਬਾਬਾ ਜੀ ਨੂੰ ਕੋਈ ਧੱਕਾ ਮਾਰ ਦਿੰਦਾ ਜਾਂ ਕੁਝ ਹੁੰਦਾ, ਤਾਂ ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ ਸੀਗਾ? ਸਰਕਾਰ ਆਪ ਕਰ ਰਹੀ ਸੀ। ਹਰੇਕ ਨਾਲ, ਮਤਲਬ ਇੱਥੇ ਸਿੱਧੂ ਮੂਸੇ ਵਾਲੇ ਵਾਲਾ ਇਨਸੀਡੈਂਟ ਇੱਕ ਨਹੀਂ, ਅਨੇਕਾਂ ਹੋ ਸਕਦੇ। ਤੁਸੀਂ ਵੇਖੋ, ਤੁਸੀਂ ਇੱਥੇ ਹੀ ਆ ਕੇ ਮੈਨੂੰ ਸਵਾਲ ਪੁੱਛਿਆ ਸੀਗਾ ਜਦ ਮੈਂ ਬਗੈਰ ਸਿਕਿਉਰਿਟੀ ਦੇ ਫਿਰਦਾ ਸੀਗਾ ਕਿ ਜੀ ਤੁਹਾਡੀ ਸਿਕਿਉਰਿਟੀ ਵਿਡਰਾਅ ਹੋਈ ਹੈ। ਹਾਈ ਕੋਰਟ 'ਚ ਮੈਂ ਇੱਕੋ ਗੱਲ ਕਹਿਣਾ ਬਾਰ-ਬਾਰ, ਮੈਨੂੰ ਸਿਕਿਉਰਿਟੀ ਦੀ ਬਿਲਕੁਲ ਲੋੜ ਨਹੀਂ। ਇੱਕੋ ਗੱਲ ਕਹਿਣਾ, ਗੌਰਵ ਯਾਦਵ ਐਫੀਡੇਵਿਟ ਦੇ ਦੇਵੇ। ਜੱਜ ਸਾਹਿਬ ਆਨਰੇਬਲ ਹਾਈ ਕੋਰਟ ਕਹਿ ਰਹੇ ਕਿ IB is a national agency, deals with international border. ਜਦ ਉਹਨਾਂ ਦੀ ਰਿਪੋਰਟ ਆ ਗਈ, ਤੁਸੀਂ ਕਿਉਂ ਇਹ ਕਹਿ ਰਹੇ ਹੋ? ਕਿਉਂਕਿ ਸਰਕਾਰ ਦਾ ਡੰਡਾ ਸੀ, ਇਹ ਟੈਂਪਰੇਰੀ ਹੈ। ਡੀਜੀਪੀ ਸਾਹਿਬ ਨੇ, ਇਹਨਾਂ ਨੇ ਰਿਪੋਰਟ ਕਿੱਥੋਂ ਬਣਾਉਣੀ ਆ? ਆਪ ਦਾ ਏਡੀਜੀਪੀ ਬਣਾਏ, ਚਾਰ ਬਿਠਾਏ, ਇੱਕ ਇੰਟੈਲੀਜੈਂਸ ਬਿਠਾਇਆ, ਇੱਕ ਸਿਕਿਉਰਿਟੀ ਬਿਠਾਇਆ, ਇੱਕ ਦੂਜਾ ਬਿਠਾਇਆ। ਉਹ ਤਿੰਨੇ ਏਡੀਜੀਪੀ ਨੂੰ ਲਾਉਂਦਾ ਕੌਣ ਹੈ? ਸਰਕਾਰ। ਆਪ ਦੀ ਰਿਪੋਰਟ ਬਣਾਈ ਦੇਤੀ। ਹਾਈ ਕੋਰਟ 'ਚ ਵੀ ਆਈਬੀ ਨੇ ਕਿਹਾ ਵੀ ਭਾਈ ਖਤਰਾ ਹੈ। ਫਿਰ ਅੱਜ ਹੁਣ ਕੀ ਹੋ ਗਿਆ? ਹੁਣ ਰਿਵਰਸ ਗੇਅਰ ਪਾਤਾ, ਹੁਣ ਆਪ ਚਿੱਠੀਆਂ ਕੱਢ ਰਹੇ। ਮੈਨੂੰ ਕੋਈ ਕਸਰ ਨਹੀਂ ਛੱਡੀ ਗਈ ਕਿ ਇਹ ਭਾਵੇਂ ਮਾਰ ਦਿਓ, ਜੇ ਇਹ ਚੁੱਪ ਨਹੀਂ ਕਰਦਾ ਤੇ ਇਹਨੂੰ ਮਰਵਾਈ ਦਿਓ। ਤੁਸੀਂ ਮੇਰੇ ਨਾਲ 3 ਦਿਨ ਮੈਂ ਇਕੱਲਾ ਰਿਹਾ ਜੇਲ੍ਹ 'ਚ। 3 ਦਿਨਾਂ ਬਾਅਦ ਮੇਰੇ ਨਾਲ ਦੋ ਬੰਦੇ ਪਾਤੇ, ਇੱਕ ਨੂੰ 26 ਸਾਲ ਜਿਹਨੇ ਤਿੰਨ ਮਰਡਰ ਕੀਤੇ ਤੇ ਇੱਕ ਉਹ ਜਿਹੜਾ 22 ਸਾਲ। ਉਹ ਮੈਂ ਕਿਹਾ ਕੋ ਸ਼ਰਮ ਕਰ ਲੋ, ਇਹ ਕਾਹਦੇ ਲਈ ਪਾਤੇ? ਕਹਿੰਦਾ ਨਹੀਂ, ਇਹ ਬਹੁਤ ਚੰਗੇ ਕਰੈਕਟਰ ਵਾਲੇ ਲੋਕ ਨੇ। ਮੈਂ ਤੇਰਾ ਭਲਾ ਹੋ ਜੀ। ਮੈਂ ਰਾਤ ਨੂੰ ਤਾਂ ਇੱਕ ਅੱਖ ਖੋਲ ਕੇ ਹੀ ਸੌਂਦਾ ਸੀ, ਇਹਨਾਂ ਦਾ ਕਰੈਕਟਰ ਹੀ ਵੇਖੀ ਜਾਂਦਾ ਕਿਤੇ। ਮੈਂ ਕਿਹਾ ਹੋਰ ਗਰੀਬ ਨਾ ਮਾਰਨਾ ਹੋ ਜੇ। ਮਤਲਬ ਮੈਨੂੰ ਪਤਾ ਮੈਂ ਜੇਲ੍ਹ ਕਿਵੇਂ ਕੱਟ ਕੇ ਆਇਆ।
ਮਜੀਠੀਆ ਸਾਹਿਬ, ਕਹਿੰਦੇ
ਸੀਸੀਟੀਵੀ ਕੈਮਰਿਆਂ ਦੀ ਗੱਲ ਚੱਲ
ਮਾਰਨ ਦੀ ਕੋਸ਼ਿਸ਼ ਸੀ,
ਹਾਂਜੀ
ਰਹੀ,
ਮਾਰਨ ਦੀ ਕੋਸ਼ਿਸ਼ ਸੀ।
ਸੀਸੀਟੀਵੀ ਕੈਮਰਾ ਦੀ ਵੀ ਗੱਲ,
ਮਹਾਰਾਜ ਜੀ, ਆ ਹੁਣੇ ਡਿਪਟੀ ਮਰਿਆ ਕਿ ਨਹੀਂ ਮਰਿਆ ਜੇਲ੍ਹ 'ਚ? ਅਰੁਣਪਾਲ ਜਿੱਥੇ ਕਹਿੰਦਾ ਮੇਰੇ ਪ੍ਰਬੰਧ ਬਹੁਤ ਪੁਖਤੇ, ਹੁਣੇ ਮਰਿਆ ਡਿਪਟੀ ਹੁਣੇ।
ਸੀਸੀਟੀਵੀ ਕੈਮਰਿਆਂ ਦੀ
ਉਹ ਇੱਕ ਸੁਣ ਲਿਓ ਮੇਰੀ ਗੱਲ, ਹੁਣੇ ਇੱਕ ਕੁਲਵੰਤ ਸਾਹਿਬ ਸਿੱਧੂ ਸਾਹਿਬ ਨੇ ਇਹਨਾਂ ਦੇ ਸੁਪਰਡੈਂਟੈਂਟ ਲੁਧਿਆਣੇ ਜੇਲ੍ਹ 'ਚ, ਉਹਨਾਂ ਦਾ ਸਿਰ ਪਾਟਿਆ ਕਿ ਨਹੀਂ ਪਾਟਿਆ? ਆ ਹੁਣੇ ਗੁਰਦਾਸਪੁਰ 'ਚ ਰਾਇਟਸ ਹੋਏ ਕਿ ਨਹੀਂ ਹੋਏ? ਆ ਹੁਣੇ ਮੁਕਤਸਰ ਸਾਹਿਬ 'ਚ ਹੋਏ ਰਾਇਟਸ ਕਿ ਨਹੀਂ ਹੋਏ? ਬੰਦੇ ਗੋਬਿੰਦਵਾਲ ਸਾਹਿਬ 'ਚ ਮਰੇ ਕਿ ਨਹੀਂ ਮਰੇ? ਇਹਨਾਂ ਦਾ ਤਾਂ ਨਾਭੇ ਜੇਲ੍ਹ 'ਚ ਪਹਿਲਾਂ ਬੰਦਾ ਮਰਿਆ ਸੀ ਕਿ ਨਹੀਂ ਮਰਿਆ ਸੀ? So it was such a dangerous situation. ਇਹ ਤਾਂ ਰੱਬ ਵੱਲੋਂ ਮੈਂ ਬਚ ਕੇ ਆ ਗਿਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ।
ਸੀਸੀਟੀਵੀ ਦੀ ਗੱਲ ਚੱਲ ਰਹੀ ਸੀਸੀਟੀਵੀ ਦੀ ਗੱਲ ਚੱਲ ਰਹੀ ਸੀਗੀ ਵੀ ਸੀਸੀਟੀਵੀ ਤੇ ਵਾਚ ਕੀਤਾ ਜਾ ਰਿਹਾ ਹੈਗਾ, ਤੁਹਾਡੇ ਵਕੀਲ ਵੀ ਕਹਿ ਰਹੇ
ਸੀਸੀਟੀਵੀ ਦੀ ਗੱਲ ਚੱਲੀ।
ਬੜੀ ਛੇਤੀ ਮੈਂ ਜੀ ਇਹ ਗੱਲ ਨੂੰ ਕੋਰਟ 'ਚ ਲਿਆਉਂਗਾ।
ਸੀਗੇ।
ਅਨਆਥੋਰਾਈਜ਼ਡ ਲੋਕਾਂ ਨੂੰ ਗੌਰਵ ਯਾਦਵ ਦੇ ਕਹਿਣ ਤੇ, ਅਰੁਣਪਾਲ ਦੀ ਜਾਣਕਾਰੀ 'ਚ, ਕਿਉਂਕਿ ਅਰੁਣਪਾਲ ਜੀ ਬੜੀ ਸਿਆਣਪ ਨਾਲ ਛੁੱਟੀ ਭੱਜ ਗਏ ਉਹਨਾਂ ਦਿਨਾਂ 'ਚ। ਅੱਜ ਮੈਂ ਤਰੀਕ ਦੇ ਰਿਹਾ ਤੁਹਾਨੂੰ, 27 ਦਸੰਬਰ, ਸ਼ਹੀਦੀ ਦਿਹਾੜੇ ਵਾਲੇ ਦਿਨ ਅਨਆਥੋਰਾਈਜ਼ਡ ਲੋਕਾਂ ਨੂੰ ਮੇਰੀ ਪ੍ਰਾਈਵੇਟ ਵਿਊਇੰਗ ਕਰਾਈ, which is totally illegal.
ਇੱਕ ਮਿੰਟ ਯਾਰ।
ਮੈਂ ਜੁਡੀਸ਼ੀਅਲ ਕਸਟਡੀ 'ਚ, I am not in government's custody. ਔਰ ਮੈਂ ਅੱਜ ਆਨਰੇਬਲ ਜੱਜ ਸਾਹਿਬਾਨਾਂ ਨੂੰ, ਜਿਹੜੇ ਵੀ ਨਿਗਰਾਨ ਜੱਜ ਸਾਹਿਬ ਨੇ ਉੱਥੋਂ ਦੇ, ਕਿ ਮੇਰੇ ਨਾਲ ਜੋ ਹੋ ਗਿਆ ਹੋ ਗਿਆ, but Ki are they above the law? ਕਿਉਂਕਿ ਇਹੀ ਅਰੁਣਪਾਲ ਹੋਰਾਂ ਨੇ ਲਾਰੈਂਸ ਬਿਸ਼ਨੋਈ ਦੀ ਜਦੋਂ ਇੰਟਰਵਿਊ ਹੋਈ ਸੀ, ਇਹ ਤੇ ਸਰਦਾਰ ਕੁਲਦੀਪ ਸਿੰਘ ਸਨ ਦੋ ਮੈਂਬਰ ਕਮੇਟੀ, ਜਿਨ੍ਹਾਂ ਨੇ ਕਿਹਾ ਸੀ ਇਹ ਤਾਂ ਹੋਈ ਨਹੀਂ ਪੰਜਾਬ 'ਚ, ਇਹ ਤਾਂ ਗੱਲ ਹੀ ਕਿਤੇ ਹੋਰ ਦੀ ਹੈ। ਮਤਲਬ ਇਹ ਇਸ ਲੈਵਲ ਦਾ ਸਫੇਦ ਝੂਠ ਬੋਲਦੇ। ਔਰ ਦੂਜੀ ਵਿਊਇੰਗ ਇੱਕ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਦਫ਼ਤਰ ਬੰਦ ਕਰਕੇ, ਕੈਮਰੇ ਆਫ ਕਰਕੇ ਕਰਾਈ, ਔਰ ਫਿਰ ਅਗਲੇ ਦਿਨ 10 ਜਨਵਰੀ ਨੂੰ ਫੇਰ ਸ਼ਨੀਵਾਰ ਨੂੰ ਕਰਾਈ, ਛੁੱਟੀ ਵਾਲੇ ਦਿਨ। ਅਰੁਣਪਾਲ ਜੀ ਨੂੰ ਮੈਂ ਕਹਿਣਾ, ਨਾਂ ਆਪ ਦੱਸ ਦਿਓ, ਤੇ ਜੇ ਨਹੀਂ ਦੱਸੋਗੇ ਫਿਰ ਮੈਂ ਦੱਸੂਗਾ। 2 ਦਿਨ ਦਊਂਗਾ, ਤੀਜੇ ਦਿਨ ਮੇਰੇ ਕੋਲ ਆ ਜਿਓ, ਸਭ ਦੇ ਨਾਂ ਵੀ ਦੱਸੂ ਤੇ ਚਿਹਰੇ ਵੀ ਨੰਗੇ ਕਰੂੰ। ਕੀ are they above the law?
ਰਾਜਨੀਤਿਕ ਚਿਹਰੇ ਸੀ ਜਾਂ ਕੋਈ ਹੋਰ ਸੀ ਸਰ?
ਤੁਹਾਡਾ ਅਲਟੀਮੇਟਮ ਹੈ ਇਹ?
ਰਾਜਨੀਤਿਕ ਵੀ ਸੀ, ਹੋਰ ਵੀ ਸੀ, ਅੰਦਰ ਵੀ ਸੀ ਤੇ ਬਾਹਰਲੇ ਵੀ ਸੀ।
ਤੁਹਾਡਾ
ਹੁਣ ਲਾਲਾ ਸਾਹਿਬ।
ਹੁਣ ਵੀ ਮਜੀਠੀਆ ਸਾਹਿਬ।
ਅਲਟੀਮੇਟਮ ਹੈਗਾ।